ਮਿੱਤਰੋ, ਚੁੰਮਿਆਂ ਵਾਲੀ ਭਾਬੀ ਨੇ ਆਪਣੇ ਇੰਸਟਾਗ੍ਰਾਮ ਤੇ ਦਿਲਜੀਤ ਦੇ ਨਾਲ ਇੱਕ ਵੀਡੀਓ ਸ਼ੇਅਰ ਕੀਤੀ ਏ ਤੇ ਕੋਈ ਵਿਸ਼ਵਾਸ ਹੀ ਨਹੀਂ ਕਰ ਰਿਹਾ ਕਿ ਇਹ ਵੀਡੀਓ ਅਸਲੀ ਹੈ, ਕਿਉਂਕਿ ਦੋਸਤੋ ਹਾਲੀਵੁੱਡ ਲੈਵਲ ਦਾ ਸਟਾਰ ਹੈ ਦਿਲਜੀਤ ਤੇ ਬੰਦੇ ਨੇ ਕਦੀ ਵੀ ਕਿਸੇ ਰੀਲਾਂ ਵਾਲੇ ਨਾਲ ਵੀਡੀਓ ਨਹੀਂ ਬਣਾਈ, ਪਰ ਚੁੰਮਿਆਂ ਵਾਲੀ ਭਾਬੀ ਨੂੰ ਤਾਂ ਦਿਲਜੀਤ ਦੋਸਾਂਝ ਜੱਫੀਆਂ ਪਾ ਰਿਹਾ ਹੈ। ਕੋਚੀਲਾ ਤੱਕ ਪਰਫਾਰਮ ਕਰਨ ਵਾਲਾ ਪੰਜਾਬੀ ਸਿੰਗਰ ਦਿਲਜੀਤ ਦੋਸਾਂਝ ਚੁੰਮਿਆਂ ਵਾਲੀ ਭਾਬੀ ਦੇ ਨਾਲ ਵੀਡੀਓ ਬਣਵਾ ਰਿਹਾ ਹੈ ਤੇ ਐਨ ਪੂਰੀ ਖੁਸ਼ੀ ਦੇ ਨਾਲ ਚੁੰਮਿਆਂ ਵਾਲੀ ਭਾਬੀ ਦੇ ਪਰਿਵਾਰ ਨੂੰ ਮਿਲਿਆ ਤੇ ਦੋਸਤੋ ਸਾਰੇ ਪਰਿਵਾਰ ਨੇ ਫੋਟੋ ਵੀ ਕਰਾਈ ਏ। ਆ ਵੇਖ ਸਕਦੇ ਹੋ ਦਿਲਜੀਤ ਦੋਸਾਂਝ, ਚੁੰਮਿਆਂ ਵਾਲੀ ਭਾਬੀ ਤੇ ਉਹਦੀ ਕੁੜੀ ਤੇ ਨਾਲ ਜਿੰਦਾ ਹੰਸ। ਤੇ ਮਿੱਤਰੋ, ਜਦੋਂ ਵੀਡੀਓ ਬਣਾ ਰਹੇ ਹੁੰਦੇ ਨੇ ਤਾਂ ਚੁੰਮਿਆਂ ਵਾਲੀ ਭਾਬੀ ਕਹਿੰਦੀ ਹੈ ਕਿ ਦਿਲਜੀਤ ਮੇਰਾ ਦਿਓਰ ਸਭ ਤੋਂ ਬੈਸਟ ਹੈ, ਜਿਸ ਤੋਂ ਬਾਅਦ ਦੋਸਤੋ ਦਿਲਜੀਤ ਗਲਵੱਕੜੀ ਮਾਰ ਕੇ ਕਹਿੰਦਾ ਹੈ ਕਿ ਮੇਰੇ ਵੱਲੋਂ ਵੀ ਤੁਹਾਨੂੰ ਬਹੁਤ ਸਾਰਾ ਪਿਆਰ।
ਤੇ ਮੇਰਾ ਦਿਓਰ ਬੈਸਟ ਉਦੋਂ ਵੀ, ਠੀਕ ਹੈ ਨਾ?
ਬਹੁਤ ਪਿਆਰ, ਮੇਰੇ ਵੱਲੋਂ ਬਹੁਤ ਪਿਆਰ।
ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਸਾਰੇ ਪੰਜਾਬੀ ਦਿਲਜੀਤ ਦੀਆਂ ਸਿਫਤਾਂ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਇੰਨਾ ਵੱਡਾ ਸੁਪਰਸਟਾਰ ਹੋਣ ਦੇ ਬਾਵਜੂਦ ਇੰਨੀ ਜ਼ਿਆਦਾ ਸਾਦਗੀ ਦਿਲਜੀਤ 'ਚ ਕਿੱਥੋਂ ਆ ਗਈ ਏ। ਜਿਵੇਂ ਕਿ ਪਹਿਲੇ ਨੇ ਲਿਖਿਆ, ਕਿੰਨੀ ਸਾਦਗੀ ਹੈ ਦਿਲਜੀਤ 'ਚ, ਤੇ ਕਈਆਂ ਨੂੰ ਤਾਂ ਮਿੱਤਰੋ ਯਕੀਨ ਹੀ ਨਹੀਂ ਹੋ ਰਿਹਾ ਕਿ ਇਹ ਦਿਲਜੀਤ ਅਸਲੀ ਹੈ। ਲੋਕ ਸਮਝ ਰਹੇ ਨੇ ਕਿ ਸ਼ਾਇਦ ਇਹ ਨਕਲੀ ਹੈ। ਤੇ ਮਿੱਤਰੋ, ਜੇ ਤੁਹਾਨੂੰ ਵੀ ਦਿਲਜੀਤ ਦਾ ਨਿਮਰਤਾ ਵਾਲਾ ਸੁਭਾਅ ਵਧੀਆ ਲੱਗਾ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।